ਲੈ ਵੀ ਦੋਸਤੋ, ਸੁੱਖ ਨੇ ਲਈ ਆ ਪੱਠ ਭੋਲੇ ਤੋਂ ਤੇ ਕਰਦੇ ਆ ਗੱਲਬਾਤ। ਭੋਲਿਆ ਬਾਈ, ਕੀ ਮੁੱਲ ਕੀਤਾ ਸੀ?
ਮੁੱਲ ਤਾਂ 4 ਮੰਗਿਆ ਸੀ ਬਾਈ।
ਠੀਕ ਆ। ਸੁੱਖ ਬਾਈ, ਕਿੰਨੇ ਲਾਏ ਸੀ?
ਉਹ ਪਹਿਲਾਂ 2500 ਲਾਈ, ਤਿੰਨ ਦਾ ਸੌਦਾ ਹੋ ਗਿਆ ਬਈ।
ਤਿੰਨ ਦਾ?
ਹਾਂ।
ਤੇ ਲਿਖਾਈ ਦਾ ਬਾਈ ਕਿਵੇਂ ਕੀਤਾ ਜਗਦੀਪ? ਲਿਖਾਈ ਆਪੋ ਆਪਣੀ। ਕਿਹੜੀ ਪੱਠ ਭੋਲੇ ਬਾਈ?
ਹੋਰ ਯਾਰ।
ਆਹਾ।
ਕਾਲੀ।
ਲੈ ਵੀ ਕਾਲੀ ਪੱਠ, 3000 ਦਾ ਸੌਦਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਲੈ ਆਹ ਪੱਠ ਆ। ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਦੋਸਤੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ, ਟੌਪ ਕੁਆਲਿਟੀ ਦੇ ਵਿੱਚ ਬਰਬਰੀਆਂ ਆਉਂਦੀਆਂ ਦੋਸਤੋ, ਤੁਸੀਂ ਦੇਖ ਸਕਦੇ ਹੋ। 3500 ਦਾ ਸੌਦਾ ਹੋ ਗਿਆ ਬਾਈ।
ਪੁੱਠਾ ਸਿੱਧਾ ਬੱਚਾ ਹੋਊਗਾ, ਫਿਰ ਵੀ ਤੈਨੂੰ ਬੱਚਾ ਨੇੜੇ ਆ।
ਫਿਰ ਹੋਰ ਸੰਭਾਲ ਲੈ, ਕੁਛ ਨਹੀਂ ਹੁੰਦਾ।
ਮੈਂ ਤਾਂ ਕਹੀ ਜਾਂਦਾ ਤਾ। ਮੈਂ ਤਾਂ ਛੇ ਕਹਿ ਕੇ ਮੰਨ ਕੇ ਚੱਲ, ਪੰਜ ਕਹਿ ਕੇ ਮੈਂ ਉਹਨਾਂ ਚੱਲ ਚਾਰ ਦੇ ਆਸੇ ਪਾਸੇ ਦੇ ਦੂੰਗਾ ਯਾਰ। ਇਹ ਕਹਿੰਦਾ ਮੈਂ ਤਿੰਨ ਹੀ ਦੇਣਾ, ਮੈਂ ਕਿਹਾ ਤਿੰਨ ਤਾਂ ਤੇਰਾ ਵੀ ਧੱਕਾ ਭਰਾਵਾ। ਉਰਲੀ ਪਾਠੀ ਵੇਚੂਗਾ 3000 ਦੀ।
ਕੀ ਮੁੱਲ ਲਾਤਾ ਜੀ?
ਠੀਕ।
ਹੈ ਨਾ, ਮੁੱਲ ਤਾਂ ਉਹਨੇ ਤਾਂ 6 ਮੰਗਿਆ ਸੀ, ਤੁਸੀਂ ਕਿੰਨਾ ਲਾਇਆ?
3000।
ਤਿੰਨ।
ਕਿਹੜੀਆਂ ਪੱਠਾਂ ਬਾਈ?
ਉਹ ਬੈਠੀਆਂ।
ਹੱਸ ਨਾ ਵੇਖ ਕੇ ਤੂੰ, ਉਰਲੀ 3000 ਦੀ ਵੇਚਣੀ ਆ ਕੱਲੀ।
ਲੈ ਵੀ ਆਹ ਪੱਠਾਂ ਦਾ 3000 ਲੱਗਿਆ। ਲੈ ਵੀ ਦੋਸਤੋ, ਆਹ ਪੱਠਾਂ ਦਾ ਸੌਦਾ ਕਿੰਨੇ?
ਚੱਲ 200 ਹੋਰ ਦੇ ਲਿਖਾਈ।
ਮੂੰਹ ਵੇਖੀ ਕਿਵੇਂ ਕਰਦਾ।
ਕੋਈ ਨਹੀਂ ਯਾਰ।
ਹਾਂ।
ਚੱਕ, ਆ ਤੇਰੀ ਮੰਡੀ ਦੀ ਲਿਖਾਈ ਆ ਗਈ।
ਠੀਕ ਆ ਬਾਈ, ਖੁਸ਼ ਆ ਜਗਦੀਪ?
ਖੁਸ਼ ਆਂ, ਖੁਸ਼ ਆਂ, ਬਸ ਜਿਹੜਾ ਕੁਛ ਕਰਤਾ, ਇੰਨੇ ਜਾਣੇ ਬੈਠੇ।
ਆ ਵੀ ਦੇ।
ਬਸ ਠੀਕ ਆ, ਲੈ।
ਇਹ ਵੀ ਦੇ। ਲੈ, ਲੈ, ਲੈ,
ਇਹ ਵੀ ਦੇ।